ਤਾਂ ਬਾਈ ਹੁਣੀ ਫਾਇਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ 3B2 ਚ। ਬਾਈ, ਇੱਕ ਵਾਰ ਦਿਖਾ ਦਿਓ ਫਿਰ। ਕਦੇ ਪੁਲਿਸ ਵਾਲੇ ਨਾ ਆ ਜਾਣ ਉਰੇ।
ਉਹ ਖੜੇ ਵੀਰੇ ਉਧਰ ਹੀ ਸਾਹਮਣੇ।
ਪਟਾਕੇ ਕਿੰਨੇ ਦੇ ਲੈ ਕੇ ਆਏ ਹੋ?
ਮੈਂ ਲਿਆਇਆ ਭਾਜੀ, 50,000 ਦੇ ਲਿਆ ਆ।
कौन है ये लोग, कहां से आते हैं ये?
ਘਰਦਿਆਂ ਦੇ ਨਾਲ ਸਫਾਈ ਸਫੂਈ ਕਰਾਤੀ?
ਹਾਂ ਹਾਂ ਭਾਜੀ, ਬਿਲਕੁਲ।
Happy Diwali ਭਾਈ, happy Diwali ਭਾਜੀ।
इस सज्जन को क्या तकलीफ है भाई?
ਚਲੋ ਮੈਂ ਤੁਹਾਡਾ ਇੰਟਰਵਿਊ ਲੈਣਾ। ਹਾਂਜੀ, ਕੀ ਨਾਮ ਵੀਰੇ ਤੁਹਾਡਾ?
ਗਗਨਦੀਪ ਸਿੰਘ।
ਗਗਨਦੀਪ ਸਿੰਘ, ਕੀ ਨਾਮ ਤੁਹਾਡਾ?
ਗਗਨਦੀਪ ਸਿੰਘ।
ਅੱਛਾ ਜੀ, ਆਪਕਾ ਨਾਮ ਕੀ ਹੈ?
ਗਗਨਦੀਪ ਸਿੰਘ।
What's your name? ਉਹ ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਾਹਰ, ਬੱਲੇ ਬੱਲੇ ਸ਼ਾਵਾ ਸ਼ਾਵਾ, ਇਹ ਹੈ ਪੰਜਾਬ ਕਾ ਬਲਦ।
ਦੀਵਾਲੀ ਹੋ ਰਹੀ ਆ, ਲੋਕ 3B2 ਚ ਘੁੰਮਣ ਆ ਰਹੇ ਨੇ। 3B2 ਦੀ ਖਾਸੀਅਤ ਕੀ ਲੱਗਦੀ ਹੈ ਤੁਹਾਨੂੰ?
ਲੌਂਡੀਆਬਾਜੀ ਕਰਨ ਆਉਂਦੇ ਆ ਲੋਕ।
ਕਿਆ ਕਿਆ? ਦੁਬਾਰਾ?
ਲੌਂਡੀਆਬਾਜੀ ਕਰਨ ਆਉਂਦੇ ਆ ਲੋਕ ਇੱਥੇ।
ਮੈਂ 3B2 ਚ ਲੋਕ ਕਰਨ ਕੀ ਆਉਂਦੇ ਨੇ, ਪਹਿਲਾਂ ਤੁਸੀਂ ਦੱਸੋ।
ਕੁੜੀਆਂ ਵੇਖਣ ਆਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, panjab pratham ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਦੋਸਤੋ, ਦੀਵਾਲੀ ਨੇੜੇ ਆ ਚੁੱਕੀ ਆ, ਲੋਕਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਆ, ਅੱਜ ਇਹੀ ਜਾਣਨ ਦੇ ਲਈ ਅਸੀਂ ਮੋਹਾਲੀ 3B2 ਪਹੁੰਚ ਚੁੱਕੇ ਆ। ਅੱਜ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਦੇ ਨਾਲ ਗੱਲਬਾਤ ਕਰਨ ਦੀ, ਦੇਖਦੇ ਹਾਂ ਉਹਨਾਂ ਦੀ ਦੀਵਾਲੀ ਦੇ ਪ੍ਰਤੀ ਕਿਸ ਤਰ੍ਹਾਂ ਦੀ ਤਿਆਰੀ ਆ। ਚਲੋ ਫਿਰ ਚੱਲਦੇ ਹਾਂ। ਤਾਂ ਦੋਸਤੋ, ਗੱਲਬਾਤ ਕਰਾਂਗੇ। ਬਾਈ ਜੀ, ਦੀਵਾਲੀ ਬਾਰੇ ਕੀ ਕਹਿਣਾ ਚਾਹੋਗੇ? ਤਿਆਰੀਆਂ ਤਿਊਰੀਆਂ ਖਿੱਚਤੀਆਂ?
ਹਾਂਜੀ ਹਾਂ, ਵਧੀਆ ਹੀ ਚੱਲੀ ਜਾਂਦਾ ਜੀ।
ਸਫਾਈ ਸਫੂਈ ਘਰਦਿਆਂ ਦੇ ਨਾਲ ਕਰਾਈ ਫਿਰ?
ਨਾ ਨਾ, ਅਸੀਂ ਤਾਂ ਬਾਹਰ ਨੱਠ ਜਾਂਦੇ ਸੀ, ਅਸੀਂ ਨਹੀਂ ਕਰਾਂਦੇ ਸਫਾਈ ਸਫੂਈ ਜੀ। ਅਸੀਂ ਤਾਂ ਬਹਾਨਾ ਲਾ ਕੇ ਉਰੇ ਆ ਜਾਂਦੇ ਆ ਜੀ।
ਬਾਈ, ਤੁਸੀਂ ਸਫਾਈ ਸਫੂਈ ਕਰਾਈ ਘਰਦਿਆਂ ਨਾਲ?
ਕਰਾਈ ਯਾਰ, ਕਰਾਣੀ ਪੈਂਦੀ ਯਾਰ, ਕਰਦੇ ਆ ਨਾ ਸਫਾਈ ਹੋ ਕੇ। ਆ ਤਾਂ ਹਰਾਮੀ ਹੈ ਜੀ, ਆ ਕਰਾਂਦਾ ਨਹੀਂ, ਬੜਾ ਗੰਦਾ ਬੱਚਾ ਆ ਤਾਂ।
ਵਿਆਹ ਹੋ ਗਿਆ ਤੁਹਾਡਾ?
ਨਹੀਂ ਯਾਰ, ਪੜ੍ਹ ਰਹੇ ਹਲੇ।
ਅੱਛਾ, ਤੇ ਫਿਰ
ਤਾਂ ਲੱਗਦਾ ਹੀ ਹੈ, ਲੱਗਦਾ ਨਾ ਵਿਆਹ ਵਿਰਿਆ।
ਮੈਂ ਤਾਂ ਹੀ ਪੁੱਛਿਆ, ਬਾਈ ਨੇ ਜਦੋਂ ਕਿਹਾ ਨਾ ਸੀਰੀਅਸ ਹੋ ਕੇ ਵੀ ਹਾਂ ਵੀ ਸਫਾਈ ਕਰਾਉਣੀ ਚਾਹੀਦੀ ਆ, ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਗੱਲ ਕਰਕੇ ਦੇਖਦਾ ਵੀ ਵਿਆਹ ਹੋਇਆ ਵਾ ਬਾਈ ਦਾ।
ਉਹ ਨਹੀਂ ਨਹੀਂ ਯਾਰ, ਵਿਆਹ ਵੀ ਨਹੀਂ ਹੋਇਆ ਵਾ, ਬਾਕੀ ਹੋ ਜਾਊਗਾ ਯਾਰ, ਹਲੇ ਤਾਂ ਪੜ੍ਹ ਹੀ ਰਹੇ ਹਾਂ ਸਾਰੇ ਯਾਰ, ਅਸੀਂ ਪੜ੍ਹਦੇ ਹੀ ਹਾਂ।
ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ? ਦੀਵਾਲੀ ਆ ਗਈ ਨੇੜੇ, ਕੁਝ ਸੋਚਿਆ ਇਸ ਵਾਰ?
ਬਸ ਸੋਚਿਆ ਤਾਂ ਕਿਆ, ਬਸ ਦਿਨ ਜੇ ਸੋਹਣੇ, ਮਾਰਕੀਟਾਂ ਸਜੀਆਂ ਹੁੰਦੀਆਂ, ਵਧੀਆ ਲੱਗਦੀ ਦੀਵਾਲੀ ਦੇ ਦਿਨ।
ਯਾਰ ਇੱਕ ਗੱਲ ਹੋਰ ਵੀ ਦੇਖ ਲਓ, ਦੀਵਾਲੀ ਦਾ ਤਿਉਹਾਰ ਹੈ, ਹੈਨਾ, ਲੋਕ 3B2 ਤੇ ਬਹੁਤ ਘੁੰਮਣ ਆਉਂਦੇ, ਕੀ ਖਾਸੀਅਤ ਕੀ ਆ?
ਇੱਥੇ ਨਾ ਵਾਈਬ ਜੀ ਵਧੀਆ ਆਉਂਦੀ ਹੈ, ਹੁਣ ਲਾਈਟਾਂ ਲੁੱਟਾਂ ਜਿਹੀਆਂ ਲੱਗੀਆਂ, ਮਤਲਬ ਵਧੀਆ ਲੱਗ ਰਿਹਾ ਜੀ। ਇੱਕ ਹੁੰਦਾ ਨਹੀਂ ਵੀ ਸੋਹਣੇ ਜਿਹੇ ਲੱਗਦੇ ਆ ਦਿਨ ਦੀਵਾਲੀ ਦੇ ਜੀ, ਉਹ ਗੱਲ ਹੈ ਜੀ, ਮਤਲਬ ਵਧੀਆ ਲੱਗਦਾ। ਚਾਹ ਚੂਹ ਪੀ ਲਈਏ ਜੀ ਨਾਲ।
ਹੁਣ ਜਿਵੇਂ ਬੈਠੇ ਆਪਾਂ, ਲਾਈਟਾਂ ਲੂਟਾਂ ਲੱਗੀਆਂ, ਵਧੀਆ ਮਾਹੌਲ ਐਨ, ਠੰਡੀ ਜਿਹੀ ਹਵਾ ਚੱਲ ਰਹੀ, ਚਾਹ ਆ ਜਾਊਗੀ ਹੁਣ, ਵਧੀਆ ਲੱਗ ਰਿਹਾ ਐਨ।
ਘਰੇ ਫਿਰ ਕਦੇ ਕਦੋਂ ਜਾਣਾ ਫਿਰ?
ਘਰੇ ਹੀ ਚਲੇ ਜਾਵਾਂਗੇ ਬਸ ਘੰਟੇ ਤੱਕ, ਗੱਲਾਂ ਬਾਤਾਂ ਮਾਰ ਕੇ ਘੁੰਮ ਫਿਰ ਕੇ ਥੋੜਾ ਬਹੁਤ।
ਜੀ ਜਾ ਕੇ ਜਾਂ ਗੱਲਾਂ ਮੁੱਕ ਗਈਆਂ, ਚੱਲ ਗਏ ਬਸ। ਹਾਂਜੀ।
ਤੇ ਮਤਲਬ ਇਸ ਵਾਰ ਦੀਵਾਲੀ ਦੇ ਪਟਾਕੇ ਪਟੂਕਿਆਂ ਦਾ ਕਿਆ ਸੀਨ ਆ, ਵਜਾਉਣੇ ਆ?
ਪਟਾਕੇ ਤਾਂ ਜੀ ਮੈਂ ਵਜਾਏ ਨਹੀਂ, 4-5 ਸਾਲ ਹੋ ਗਏ ਜੀ।
ਯਾਰ ਕਰੇਜ ਘਟ ਗਿਆ ਨਾਲੇ ਇਸ ਚੀਜ਼ ਦਾ।
ਨਹੀਂ ਉਹ ਕਿਆ ਕਰਨੇ, ਉਹ ਬੰਬ ਜੇ ਉਹ ਕੰਨ 'ਚ ਫੋੜੀ ਜਾਂਦੇ, ਅਸੀਂ ਤਾਂ ਉਹ ਬਾਲ ਲੈਂਦੇ, ਤੰਦੂਰ ਬਾਲ ਲੈਂਦੇ ਜੀ, ਬਣਾਉਂਦੇ ਹੁੰਦੇ ਬਾਰਬੀਕਿਊ ਜਿਹਾ ਕਰਕੇ।
ਬਾਰਬੀਕਿਊ ਕਰਦਾ ਯਾਰ, ਬਾਰਬੀਕਿਊ ਨਾਈਟ ਕਰਦਾ ਆਹ।
ਅੱਛਾ।
ਹਰ ਦੀਵਾਲੀ ਕਰਦਾ ਨਾ ਬਈ।
ਬਾਰਬੀਕਿਊ ਜਿਹਾ ਬਾਲ ਲੈਂਦੇ ਜੀ ਆਪਾਂ ਤਾਂ ਤੰਦੂਰ ਤੇ ਉਹਦੇ 'ਤੇ ਆਪਣਾ ਸਾਰੀ ਰਾਤ ਬਹਿੰਦੇ ਆ, ਫਿਰ ਵਧੀਆ ਐਨ ਖਾਂਦੇ ਪੀਂਦੇ ਆ ਜੀ।
ਨਾਲ ਨੂੰ ਮਿੱਠੇ ਮਿੱਠੇ ਗਾਣੇ ਲੱਗੇ ਹੋਏ ਹੁੰਨੇ।
ਗਾਣੇ ਵਧੀਆ ਲੱਗੇ।
ਖਾਣੇ ਖਾਣੇ ਪੀਂਦੇ ਆ, ਪੀਣਾ ਕਿਹੜਾ ਨਸ਼ਾ?
ਪੀਣਾ ਉੱਦਾਂ ਨਹੀਂ, ਮਤਲਬ ਕੋਕ ਕੂਕ ਪੀ ਲਈਦੀ ਹੈ ਜੀ।
ਕਹਿੰਦੇ ਖਾਂਦੇ ਪੀਂਦੇ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ।
ਉਹ ਨਹੀਂ ਨਹੀਂ ਬਾਈ, ਇਹੋ ਜਿਹਾ ਕੁਛ ਨਹੀਂ, ਸਾਊ ਸਾਊ ਬੱਚੇ ਯਾਰ। ਕੋਕ ਕੂਕ ਪੀ ਲਿਆ, ਪਨੀਰ ਨੂੰ ਰੱਖ ਲਿਆ, ਐਨ ਵਧੀਆ ਮਾਹੌਲ ਚਾਲ।
ਤਾਂ ਬਾਈ ਹੁਣੀ ਫਾਇਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ 3B2 ਚ। ਬਾਈ, ਇੱਕ ਵਾਰ ਦਿਖਾ ਦਿਓ ਫਿਰ। ਕਦੇ ਪੁਲਿਸ ਵਾਲੇ ਨਾ ਆ ਜਾਣ ਉਰੇ।
ਉਹ ਖੜੇ ਵੀਰੇ ਉਧਰ ਹੀ ਸਾਹਮਣੇ।
ਪਤਾ ਨਹੀਂ ਉੱਥੇ ਪੁਲਿਸ ਵਾਲੇ ਵੀ ਸਾਹਮਣੇ ਖੜੇ ਨੇ। ਬਾਈ ਹੁਣੀ ਪੂਰੇ ਨਜ਼ਰ ਆ ਰਹੇ ਨੇ ਗੋਲੀ ਵਜਾਉਂਦੇ ਹੋਏ। ਬਾਈ, ਦੀਵਾਲੀ ਦੀ ਫਿਰ ਕਿਸ ਤਰ੍ਹਾਂ ਦੀ ਤਿਆਰੀ ਆ?
ਤੇ ਪੂਰੀ ਬੰਬ ਤਿਆਰੀ ਹੈ ਵੀਰੇ, ਨਜ਼ਾਰੇ ਲੁੱਟਣੇ, ਦੀਵਾਲੀ ਆ ਗਈ।
ਤੇ ਨਾਲੇ ਕਹਿੰਦੇ ਸੀਗੇ ਗ੍ਰੀਨ ਦੀਵਾਲੀ ਬਣਾਣੀ ਆ।
ਨਹੀਂ ਨਹੀਂ ਵੀਰੇ, ਗ੍ਰੀਨ ਨਹੀਂ ਹੈ, ਰਾਮ ਸਾਡੇ ਗੁਰੂ ਜੀ ਸੀਗੇ, ਅਸੀਂ ਵਧੀਆ ਦੀਵਾਲੀ ਬਣਾਣੀ ਹੈ।
ਖਿੱਚ ਦੋਗੇ ਪੂਰਾ ਕੰਮ?
ਪੂਰਾ ਕੰਮ ਖਿੱਚਾਂਗੇ ਭਾਜੀ।
ਪਟਾਕੇ ਕਿੰਨੇ ਦੇ ਲੈ ਕੇ ਆਏ ਹੋ?
ਮੈਂ ਲਿਆਇਆ ਭਾਜੀ, 50,000 ਦੇ ਲਿਆਇਆ।
ਪਟਾਕੇ?
ਹਾਂ ਹਾਂ, ਹਰ ਸਾਲ ਲਾਉਂਦੇ ਵੀਰੇ, 50,000 ਰੁਪਏ ਦੇ ਪਟਾਕੇ ਜਲਾਣੇ ਜਲਾਣੇ।
ਕੱਲੇ ਜਲਾਉਣ ਨੂੰ?
ਹਾਂ, ਨਹੀਂ ਉਹ ਹੁੰਦੇ ਨਾ ਸਕਾਈ ਸ਼ਾਟ।
ਅੱਛਾ।
ਹਾਂ, ਉਹ ਹੋ ਗਏ।
ਖਿੱਚਦੀ ਪੂਰੀ ਤਿਆਰੀ ਆ?
ਹਾਂਜੀ ਹਾਂਜੀ, ਬਿਲਕੁਲ।
ਘਰਦਿਆਂ ਦੇ ਨਾਲ ਸਫਾਈ ਸਫੂਈ ਕਰਾਤੀ?
ਹਾਂ ਹਾਂ ਭਾਜੀ, ਬਿਲਕੁਲ।
Happy Diwali ਭਾਈ, happy Diwali ਭਾਜੀ।
ਇਹਨਾਂ ਦਾ ਕਰੋ ਇੰਟਰਵਿਊ ਭਰਾਵਾਂ ਦਾ।
ਬਿਲਕੁਲ, ਦੇਖ ਸਕਦੇ ਹੋ ਤੁਸੀਂ।
ਗੋਲੀਆਂ ਮੋਕੀਆਂ ਬੰਦੂਕ ਜੀ।
ਬਾਈ, ਬੋਲੋ ਕੁਝ।
ਹੈਲੋ ਬਾਈ, ਮੇਰਾ ਨਾਮ ਹਰਪ੍ਰੀਤ ਸ਼ਰਮਾ ਹੈ ਤੇ ਮੈਂ ਮੋਗੇ ਤੋਂ ਆਇਆ ਵਾਂ। ਅੱਜ ਸਾਡਾ ਟੈਨਿਸ ਦਾ ਮੈਚ ਸੀ ਤੇ ਅਸੀਂ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਖੇਡ ਕੇ ਆਏ ਹਾਂ। ਤੁਸੀਂ ਕਿੱਥੋਂ ਵੀਰੇ?
ਮੈਂ ਬਾਈ ਮੋਹਾਲੀ ਤੋਂ ਹੀ ਆ।
ਚਲੋ, ਮੈਂ ਤੁਹਾਡਾ ਇੰਟਰਵਿਊ ਲੈਣਾ। ਹਾਂਜੀ, ਕੀ ਨਾਮ ਵੀਰੇ ਤੁਹਾਡਾ?
ਗਗਨਦੀਪ ਸਿੰਘ।
ਗਗਨਦੀਪ ਸਿੰਘ। ਕੀ ਨਾਮ ਤੁਹਾਡਾ?
ਗਗਨਦੀਪ ਸਿੰਘ।
ਅੱਛਾ ਜੀ, ਆਪਕਾ ਨਾਮ ਕੀ ਹੈ?
ਗਗਨਦੀਪ ਸਿੰਘ।
What's your name?
Gagandeep Singh.
And ये कौन है?
ਨਵੀ।
नवी। आप क्या कुछ कहना चाहेंगे आप?
No, no, no.
ये हमारे पंजाब
ਪੰਜਾਬੀ ਚ ਕਰਨੀ ਗੱਲ, ਪੰਜਾਬੀ ਵਾਲੇ।
ਉਹ ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਾਹਰ, ਬੱਲੇ ਬੱਲੇ ਸ਼ਾਵਾ ਸ਼ਾਵਾ, ਇਹ ਹੈ ਪੰਜਾਬ ਕਾ ਬਲਦ। ਆ ਗਏ ਹਾਂ ਜੀ, ਆ ਗਏ ਆ, ਆ ਗਏ ਆ। ਇਹ ਸਾਡਾ ਨਰਿੰਦਰ ਦਵਿੰਦਰਜੀਤ ਸਿੰਘ ਲਾਡੀ ਢੋਂਸ। ਹਾਂਜੀ, ਕੀ ਕਹਿਣਾ ਚਾहेंगे ਆਪ? Hello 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 hello, ਗੱਲ ਕਰੋ, ਗੱਲ ਕਰੋ। ਹੈਲੋ।
ਮੈਂ ਆਪਣੇ ਹੁਸ਼ਿਆਰਪੁਰ ਤੋਂ ਹਾਂ।
ਹਾਂਜੀ।
ਮੈਂ ਇੱਕ ਵਧੀਆ ਬੰਦਾ ਹਾਂ।
ਵਧੀਆ।
ਵਧੀਆ ਬੰਦੇ ਹੋ ਤੁਸੀਂ। ਤੇ ਦੀਵਾਲੀ ਦੀ ਤਿਆਰੀ ਆ?
ਪੂਰੀ ਤਿਆਰੀ ਹੈ ਜੀ।
ਦਵਾਈ ਇਹੀ ਚੱਕਰੇ ਫੱਟੇ।
ਪਟਾਕੇ ਪਟੂਕੇ, ਪੈਸੇ ਪੂਸੇ?
ਐਸੇ ਕਮਾਂਗੇ।
ਪਟਾਕੇ ਪਾਵਾਂਗੇ ਜੀ।
ਪਟਾਕੇ ਪਾਉਂਗੇ?
ਹਲੋ।
ਨਾ ਨਾ, ਬਸ ਆਪਾਂ ਤਾਂ ਖਾਇਆ ਵਾ। ਤੁਸੀਂ ਦੱਸੋ, ਦੀਵਾਲੀ ਕਿਵੇਂ ਲੰਘ ਰਹੀ ਤੁਹਾਡੀ?
ਹਾਂਜੀ ਹਾਂਜੀ।
ਰੁਕੋ ਰੁਕੋ, ਮਾਈਕ ਟੁੱਟ ਜਾਣਾ, ਮਾਈਕ ਟੁੱਟ ਜਾਣਾ, ਮਾਈਕ।
ਮਾਈ ਨੇ ਤਰਲੋਕ ਜਾਂਦਾ।
ਜੀ। ਓਏ ਓਏ।
ਨੀਅਰ ਹਸਪੀਟਲ ਗਲੀ ਗਲੀ ਹੋਈ ਹੁਸ਼ਿਆਰਪੁਰ ਪੰਜਾਬ।
ਜੀ।
ਮੈਂ ਅਬ ਦੀਵਾਲੀ ਨੂੰ ਬਹੁਤ ਇੰਜੋਏ ਕਰਦੇ ਹਾਂ। ਅੱਜ ਮੈਂ ਕੋਈ ਕੰਮ ਨਹੀਂ ਕੀਤਾ ਤੇ ਮੈਂ ਅੱਜ ਇੰਜੋਏ ਕਰਦੇ ਹਾਂ। ਓਕੇ ਸਰ, thank you, ਮਿਹਰਬਾਨੀ।
ਬਾਈ ਜੀ, ਦੀਵਾਲੀ ਨੇੜੇ ਆ ਗਈ, ਕਿਸ ਤਰ੍ਹਾਂ ਦਾ ਤੁਹਾਡਾ ਦੁਕਾਨ ਵਧੀਆ ਚੱਲ ਰਹੀ ਹੈ?
ਹਾਂਜੀ ਵੀਰੇ, ਬਹੁਤ ਵਧੀਆ ਜੀ।
ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ?
ਨਹੀਂ ਵੀਰੇ, ਨਹੀਂ।
ਤੁਹਾਨੂੰ ਲੱਗਿਆ ਜਿਸ ਤਰ੍ਹਾਂ ਲੋਕ ਅਪਡੇਟ ਹੋ ਰਹੇ ਨੇ ਤਾਂ ਇਹ ਸਮਾਨ ਸਭ ਤੋਂ ਜ਼ਿਆਦਾ ਵਿਕ ਰਹੇ ਨੇ?
ਇਹ ਹਾਂਜੀ ਵੀਰੇ, ਇਹ ਹੋਟ ਸੇਲਿੰਗ ਪ੍ਰੋਡਕਟ ਨੇ ਵੀਰੇ।
ਹੈ ਨਾ?
ਮਤਲਬ Instagram ਤੇ ਤੁਸੀਂ ਦੇਖਦੇ ਹੋ, ਇਹਨਾਂ ਦੀ ਐਡ ਬਹੁਤ ਆਉਂਦੀ ਹੈ, ਮੁੱਦਾ ਮਤਲਬ ਬਹੁਤ ਇਹ ਮਤਲਬ ਹੋਟ ਸੇਲਿੰਗ ਪ੍ਰੋਡਕਟ ਨੇ ਸਾਰੇ।
ਤੇ ਕੋਈ ਗਾਹਕ ਨਾਰਾਜ਼ ਤਾਂ ਨਹੀਂ ਹੋ ਕੇ ਗਿਆ? ਵਧੀਆ ਨੇ?
ਨਹੀਂ ਵੀਰੇ, ਸਾਰੇ ਲੈ ਕੇ ਜਾਂਦੇ ਵੀਰੇ।
ਵਧੀਆ ਲੱਗਿਆ?
ਹਾਂਜੀ।
ਸਬਰ 'ਚ ਉਹ ਵਧੀਆ ਲੱਗ ਰਿਹਾ?
ਹਾਂਜੀ ਵੀਰੇ, ਚੜ੍ਹਦੀ ਕਲਾ ਮਾਲਕ।
ਦੀਵਾਲੀ ਦਾ ਫਿਰ ਕੀ ਸੋਚਿਆ?
ਹਾਂਜੀ, ਬਸ ਦੀਵਾਲੀ <laughs> ਆਪਣੇ ਨਾਲ ਹੀ ਹੈ ਜੀ, ਸਾਰਿਆਂ ਨਾਲ, ਲੋਕਾਂ ਨਾਲ ਹੀ ਹੈ ਜੀ ਸਾਰੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੇ ਹੋਰ ਵੀ ਗੱਲਬਾਤ ਅਸੀਂ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੀਵਾਲੀ ਨੇੜੇ ਆ ਗਈ, ਕੁਛ ਸੋਚਿਆ ਵੇ ਘਰ ਬਾਰੇ, ਸਫਾਈ ਸਫੂਈ ਬਾਰੇ?
ਸਫਾਈ ਹੋ ਗਈ ਹੈ ਜੀ।
ਤੁਸੀਂ ਕਰਾਈਏ ਨਾਲ?
ਹਾਂ, ਥੋੜੀ ਬਹੁਤੀ ਕਰਾਈ ਹੈ ਜੀ। ਉੱਪਰ ਕਿੱਥੇ ਯਾਰ, ਛੜੇ ਛੜੇ ਛਲਾਂਗ ਛਲਾਂਗ
ਵਿਆਹ ਹੋ ਗਿਆ ਤੁਹਾਡਾ?
ਕੁਵਾਰਾ ਹੈ ਤਾਂ ਹੀ ਤਾਂ ਇੱਧਰ ਘੁੰਮ ਰਿਹਾ ਏ।
ਬੰਦੇ ਆ।
3B2 ਚ
ਇਹ ਵੀ ਕੁਆਰਾ ਜੀ, ਮੈਂ ਵੀ ਕੁਆਰਾ ਜੀ।
ਇੱਕ ਵਾਰ ਦੀ ਨਬਜ ਫੜ ਲਈ ਫੇਰ ਤਾਂ।
ਨਹੀਂ, ਇਹ ਉਹ ਛੜਿਆਂ 'ਚ ਆ ਗਿਆ ਜੀ।
ਆਜੋ ਬਾਈ ਜੀ, ਤੁਸੀਂ ਵੀ ਆਜੋ।
ਇਹ ਛੜਿਆਂ 'ਚ ਆ ਗਿਆ, ਅਸੀਂ ਤਾਂ ਕੁਆਰੇ ਹੋਏ ਜੀ।
ਹਾਂ, ਕੁਵਾਰੇ
ਉਹ ਦੀਵਾਲੀ 'ਚ ਨਾ ਮੈਂ ਇੱਕ ਦੇਖਿਆ ਬਹੁਤ ਕਰੇਜ ਜਿਹਾ ਵਧਿਆ ਵਾ, ਲੈ ਵੀ ਪਟਾਕੇ ਵਜਾਉਣ ਦਾ, ਤੁਸੀਂ ਫਿਰ ਸੋਚਿਆ ਵਜਾਣੇ ਪਟਾਕੇ?
ਨਾ ਜੀ ਨਾ, ਪਟਾਕੇ ਤਾਂ ਡੇਡੀ ਵਜਾ ਦਈਦੇ ਆ ਜੀ।
ਅਸੀਂ ਤਾਂ ਰੋਜ਼ ਪਟਾਕੇ ਵਜਾਉਂਦੇ ਆ ਇੱਥੇ।
ਅੱਛਾ,
ਉਹ ਵਾਲੇ ਪਟਾਕੇ ਨਹੀਂ ਵਜਾਈਦੇ।
ਓਕੇ।
ਉਹ ਹੁੰਦਾ ਉਹਦੇ ਨਾਲ, ਕਿਆ ਕਹਿੰਦੇ ਉਹਨੂੰ, ਕਿਆ ਹੁੰਦਾ ਉਹਨਾਂ, ਪ੍ਰਦੂਸ਼ਣ ਬਹੁਤ ਹੁੰਦਾ ਉਹਦੇ ਨਾਲ।
ਦੇਸੀ ਪਟਾਕੇ ਨਹੀਂ ਵਜਾਈਦੇ, ਅੰਗਰੇਜ਼ੀ ਪਟਾਕੇ ਹੀ ਵਜਾਈਦੇ ਹੁੰਦੇ।
ਪ੍ਰਦੂਸ਼ਣ ਬਹੁਤ ਹੁੰਦਾ ਆ, ਫਿਰ ਲੋਕਾਂ ਨੇ ਚੀਕਾਂ ਬਹੁਤ ਮਾਰਨੀ, ਦਿੱਲੀ ਵਾਲਿਆਂ ਨੇ ਵੀ ਪ੍ਰਦੂਸ਼ਣ ਕਰਤਾ।
ਉਹ ਦਿੱਲੀ ਦਾ ਹੀ ਤਾਂ ਹੈ ਇੱਕ ਛੜਾ ਜਿਹੜਾ ਇਹ ਹੁੰਦਾ, ਤੈਨੂੰ ਤਜਰਬਾ ਕੋਈ?
ਅੱਛਾ
ਇਹਨਾਂ ਨੂੰ ਤਾਂ ਫੜ ਕੇ ਲੈ ਕੇ ਜਾ ਰਹੇ ਆ ਆਪਾਂ। 3B2 ਇਹ ਆਏ ਹੋਏ ਆ ਖਰੜ ਤੋਂ, ਇਹਨਾਂ ਨੂੰ ਲੈਣ ਆਏ ਹੋਏ ਆ ਆਪਾਂ।
ਬਈ, ਅੱਛਾ ਦੇਖੋ, ਦੀਵਾਲੀ ਹੋ ਰਹੀ ਆ, ਲੋਕ 3B2 ਚ ਘੁੰਮਣ ਆ ਰਹੇ ਨੇ, 3B2 ਦੀ ਖਾਸੀਅਤ ਕੀ ਲੱਗਦੀ ਹੈ ਤੁਹਾਨੂੰ?
ਖਾਸੀਅਤ
ਲੌਂਡੀਆਬਾਜੀ ਕਰਨ ਆਉਂਦੇ ਆ ਲੋਕ ਇੱਥੇ,
ਕਿਆ ਕਿਆ ਦੁਬਾਰਾ?
ਤਾਂ ਕੁਛ ਵੀ ਨਹੀਂ ਰਿਹਾ ਇਹ।
ਲੌਂਡੀਆਬਾਜੀ ਕਰਨ ਆਉਂਦੇ ਆ ਲੋਕ ਇੱਥੇ।
ਉਹ ਘੁੰਮ ਰਿਹਾ, ਮਾਮੇ ਵੀ ਘੁੰਮ ਰਹੇ ਆ ਹੁਣ ਤਾਂ ਉਰੇ।
ਅੱਧੇ ਤੋਂ ਜ਼ਿਆਦਾ ਤਾਂ ਲੌਂਡੀਆਬਾਜ਼ ਬੰਦੇ ਆਉਂਦੇ ਆ ਇੱਥੇ ਕਿ ਲੌਂਡੀਆਬਾਜੀ ਕਰਨ।
ਅੱਛਾ,
ਬਾਕੀ ਸਮਾਨ ਸਮੂਨ ਪਰਚੇਜ਼ ਕਰਨ ਵਾਲੇ ਘੱਟ ਆਉਂਦੇ ਆ।
ਇਹਦਾ ਸਾਹਮਣੇ ਉਹ ਖਾ ਕੇ ਖਾ ਪੀ ਕੇ ਆਏ ਸੀ ਕੁਛ।
ਤੇ ਹੁਣ ਥੋੜਾ ਕਰੇਜ਼ ਘਟ ਗਿਆ ਕਿਉਂਕਿ ਪੁਲਿਸ ਵਾਲੇ ਨਾਕੇ ਨੂਕੇ ਲੱਗੇ ਲਾਣ, ਨਹੀਂ ਤਾਂ ਗੇੜੀਆਂ ਸ਼ੇੜੀਆਂ ਚੱਲਦੀਆਂ ਸੀਗੀਆਂ ਇੱਧਰ ਪੂਰੀਆਂ, ਹਨਾ, ਡ੍ਰਿਫਟ ਮਾਰਦੇ ਸੀਗੇ।
ਵੈਸੇ ਗੱਲ ਤੁਸੀਂ ਸੱਚ ਕਹੀ
ਹਾਂ ਬਿਲਕੁਲ ਕਲੀਅਰ ਕਲੀਅਰ ਗੱਲ ਕਰੀਦੀ ਹੁੰਦੀ ਹੈ ਕਦੇ ਵੀ।
ਹੈ।
ਸਹੀ ਗੱਲ ਆ,
ਬਾਈ ਨੇ ਕਿਹਾ ਵੀ ਲੋਂਡੀਆਬਾਜੀ ਕਰਨ ਆਉਂਦੇ ਤੇ ਸਹਿਮਤ ਹੋ ਤੁਸੀਂ?
ਬਿਲਕੁਲ ਸਹਿਮਤ ਆ ਉਹ।
ਸਹੀ ਗੱਲ ਆ ਜੀ, ਉਹੀ ਹੁੰਦਾ ਜੀ ਹੁਣ ਕਰਦਾ।
ਤੁਸੀਂ ਵੀ ਮਜ਼ੇ ਲੈ ਰਹੇ ਹੋ ਦੋਨੋਂ ਜਣੇ ਪੂਰੀ ਜ਼ਿੰਦਗੀ ਦੇ।
ਇਹ ਤਾਂ ਬਾਈ ਸੱਚੀ ਗੱਲ ਆ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਆ 3B2 ਦੀ ਮਾਰਕੀਟ ਘੁੰਮ ਰਹੇ ਅੱਜ, ਤੇ ਹੋਰ ਵੀ ਘੁੰਮਾਂਗੇ ਅੱਗੇ, ਤਾਂ ਹੋਰ ਵੀ ਅਸੀਂ ਗੱਲਬਾਤ ਕਰਾਂਗੇ।
ਚਲੋ।
ਬਾਈ ਹੁਣੀ ਸਾਡੇ ਵਿੱਚ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਦੇਖ ਕਹਿ ਰਹੇ ਆ, lot of people have gotten their account.
Diwali ਦੇ ਰਿਗਾਰਡਿੰਗ ਗੱਲ ਕਰਨੀ ਹੈ, ਦੀਵਾਲੀ ਦਵੂਲੀ ਫਿਰ ਤੁਹਾਡਾ ਕਿਸ ਤਰ੍ਹਾਂ ਇਸ ਵਾਰ ਸੋਚਿਆ ਕੁਛ?
ਭਾਜੀ, ਆਪ ਬਤਾਈਏ ਹਮਾਰੀ ਦੀਵਾਲੀ ਕੇ।
ਭਾਜੀ ਕੋ ਸਾਹਿਬ ਆਪ ਮੂਹਰੇ ਹੋਵੋਗੇ।
ਹਾਂ, ਕੋਚ ਹੈ ਸਾਡਾ ਉਸਤਾਦ ਹੈ, ਉਸਤਾਦ।
ਹਾਂਜੀ, ਕਿਆ ਦੀਵਾਲੀ ਦਾ ਬਸ ਵਹੀ ਹੈ।
ਦੀਵਾਲੀ ਬਾਰੇ ਦੱਸੋ, ਉਹ ਕੈਮਰੇ ਵੱਲ ਦੇਖਿਓ।
ਉੱਥੇ ਉਹ ਕੈਮਰਾ ਯਾਰ।
ਦੀਵਾਲੀ ਬਾਰੇ ਕਿਆ ਦੱਸਾਂ ਭਾਜੀ, ਬਸ ਸਾਡਾ ਤਾਂ ਰੋਜ਼ ਦਾ ਹੀ ਰੂਟੀਨ ਹੈ, ਅਸੀਂ ਤਾਂ ਰੋਜ਼ ਹੀ ਇੱਧਰ ਘੁੰਮਦੇ, ਸਾਡੇ ਵਾਸਤੇ ਰੋਜ਼ ਹੀ ਦੀਵਾਲੀ ਹੈ।
ਨਹੀਂ, ਦੀਵਾਲੀ ਘਰ ਚ ਕਿੱਦਾਂ ਦੀਵਾਲੀ ਚੱਲ ਰਹੀ ਹੈ, ਉਹ ਪੁੱਛ ਰਹੇ ਆ।
ਘਰ 'ਚ ਦੀਵਾਲੀ ਬਸ ਉਹੀ ਲਾਈਟਾਂ ਲੂਈਟਾਂ ਲਾਈਆਂ, ਹੋਰ ਕਿਆ।
ਯਾਰ ਭਾਜੀ, ਤੁਹਾਡਾ ਇੰਟਰਵਿਊ, I am interview ਕਰੋ।
ਹਾਂਜੀ।
ਤੇ ਬਿਲਕੁਲ ਤੁਸੀਂ ਦੀਵਾਲੀ ਬਾਰੇ ਸਫਾਈ ਸਫੂਈ ਕਰਾਈ ਘਰਦਿਆਂ ਨਾਲ?
ਨਹੀਂ ਨਹੀਂ, ਹਜੇ ਤਾਂ ਨਹੀਂ ਕਰਾਈ।
ਮੇ ਬੀ ਜਿਹੜੀ
ਛੜੇ ਬੰਦੇ, ਛੜੇ ਰਹਿੰਦੇ, ਛੜੇ ਰਹਿੰਦੇ।
ਮੇਡਸ ਲੱਗੀਆਂ ਹੋਈਆਂ, ਉਹੀ ਕਰਾ ਰਹੀ ਹੋਣਗੇ, ਮੰਮੀ ਤਾਂ ਥੋੜਾ ਬਹੁਤ ਕਰ ਰਹੇ ਆ।
ਇੱਕ ਗੱਲ ਹੋਰ, ਜੋ ਮੈਂ ਨਾ ਕਾਫੀ ਘੁੰਮ ਕੇ ਆਇਆ ਹੈ ਨਾ ਪਿੱਛੇ, ਤਾਂ ਹਰ ਇੱਕ ਦਾ ਇਹੀ ਆ, ਭਾਈ ਅਸੀਂ ਤਾਂ ਛੜੇ ਆ ਭਾਈ, ਅਸੀਂ ਨਹੀਂ ਸਫਾਈ ਸੂਈ ਕਰਦੇ।
हाँ, छड़ी है, मतलब घर में फैमिली, बाकी आ छड़े हैं।
ਦੁੱਖ ਬੜਾ ਇਹ ਯਾਰ।
ਨਹੀਂ ਨਹੀਂ, ਸਾਰੇ ਤਾਂ ਕੱਪਲ ਵਾਲੇ ਹੀ ਹੈ, ਮੈਂ ਛੜਾ ਇਕੱਲਾ।
ਵੀਰੇ, ਕੈਮਰਾ ਇੱਕ ਵਾਰ ਦਿਖਾ ਦਿਓ। ਇਹ
ਸਾਰੇ ਮੁਸਾਫਿਰ। ਆਈਡੀ ਦੱਸ ਦੋ ਭਾਜੀ, ਆਈਡੀ ਦੱਸ ਦੋ, ਆਈਡੀ ਦੱਸ ਦੋ ਯਾਰ।
ਨਹੀਂ ਨਹੀਂ ਭਾਜੀ, ਮਜ਼ਾਕ ਕਰ ਰਿਹਾ।
ਆ ਥੋੜਾ ਸੋਹਣਾ ਮੁੰਡਾ ਹੈ, ਸਿੰਗਲ ਹੈ, ਸਿੰਗਲ ਹੈ ਥੋੜਾ।
ਹੈ?
ਹਾਂਜੀ ਭਾਜੀ।
ਇੱਕ ਵਾਰ ਸੁਣਾਓ ਫਿਰ ਗਾਣਾ ਗੁਣਾ।
ਭਾਜੀ, ਗਾਣਾ ਗੁਣਾ ਤਾਂ ਮੈਨੂੰ ਨਹੀਂ ਆਉਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਿੰਗਲ ਹੈ, ਸਿੰਗਰ ਨਹੀਂ, ਸਿੰਗਲ ਹੈ।
ਓ ਯਾਰ।
ਮੈਂ ਸਿੰਗਲ ਆ, ਉਹ ਸਿੰਗਰ ਨਹੀਂ ਕਹਿ ਰਿਹਾ।
ਹਲੇ ਤਾਂ ਛੋਟੇ ਆ, 18 ਸਾਲ ਦੇ ਆ ਹਲੇ ਤਾਂ ਚੱਲਦਾ ਹੈ। ਹਲੇ ਛੋਟੇ ਆ, 18 ਸਾਲ ਦੇ ਆ।
ਬਾਈ ਬਾਈ, ਬੋਲੋਗੇ ਤੁਸੀਂ ਕੁਝ?
ਨਹੀਂ ਜੀ।
ਦੀਵਾਲੀ ਬਾਰੇ।
ਬੋਲੋ।
ਦੀਵਾਲੀ ਬਸ ਵਧੀਆ।
ਕੇ ਬੋਲੋ ਯਾਰ।
ਵਧੀਆ ਫੈਸਟੀਵਲ ਹੈ ਜੀ ਦੀਵਾਲੀ।
ਵਧੀਆ। ਪਟਾਕੇ ਪਟੂਕੇ ਸੋਚਿਆ ਵਜਾਉਣਾ?
ਪਟਾਕੇ ਫੋੜੋ, ਦੱਬ ਕੇ ਫੋੜੋ।
ਦੱਬ ਕੇ ਫੋੜੋ, ਆਹ ਹਰ ਚੀਜ਼
ਦੱਬ ਕੇ ਪਟਾਕੇ ਫੋੜੋ।
ਆ ਦੱਬੂ ਹੈ।
ਤੇ ਕਿਆ ਕਿੰਨੇ ਪੈਸੇ ਦੇ ਲਈ ਆਏ ਪਟਾਕੇ?
ਯਾਰ, ਹਲੇ ਤਾਂ ਲਿੱਤੇ ਨਹੀਂ ਹੈ, ਪਰ ਸੋਚੇ 2-300 ਦੇ ਤਾਂ ਲਵਾਂਗੇ।
ਉਹ ਬਈ ਨਹੀਂ, ਤੁਸੀਂ ਤਾਂ ਕਹੇ 200 300 ਰੁਪਏ ਦੇ ਆ। ਮੈਂ ਉੱਧਰ ਜਾ ਕੇ ਆਇਆ, ਇੱਕ ਬੰਦਾ ਪਤਾ ਕੀ ਕਹਿੰਦਾ? ਕਹਿੰਦਾ 50,000 ਰੁਪਏ ਦੇ ਪਟਾਕੇ।
ਇਹ 50 ਦੇ ਨਹੀਂ, 50,000।
ਠੀਕ ਹੈ ਯਾਰ, 50,000।
ਇਹ ਅਮੀਰ ਬੰਦੇ ਮਰਸੀਡੀਜ਼ ਵਾਲੇ, ਇਹਨਾਂ ਤੋਂ ਪੁੱਛੋ।
ਹਾਂ ਵੀਰੇ।
ਹੈਪੀ ਹੋਲੀ।
ਓਏ, ਹੋਲੀ ਨਹੀਂ, ਦੀਵਾਲੀ ਵੀਰੇ।
Happy Diwali, happy Diwali to you.
ਬਾਈ, ਦੋਸਤਾਂ ਦੇ ਵਿੱਚ ਖੜ ਕੇ ਕਿੰਨਾ ਇੰਜੋਏ ਕਰ ਰਹੇ ਹੋ?
ਨਾ ਤਾਂ ਦੇਖੋ, ਮੈਂ ਤਾਂ ਦਿੱਲੀ ਰਹਿੰਦਾ।
ਵਧੀਆ। ਅੱਛਾ।
ਮੈਂ ਦਿੱਲੀ ਪੜ੍ਹਦਾ, ਮੈਂ ਜਦੋਂ ਆਉਂਦਾ ਇਹਨਾਂ ਤੋਂ ਮਿਲਦਾ ਹੈ, ਤਾਂ ਮੇਰੇ ਲਈ ਤਾਂ ਬਹੁਤ ਫੁੱਲ ਇੰਜੋਇਮੈਂਟ ਹੈ।
ਲੱਗਦਾ ਸਕੂਨ ਇਹ?
ਕੀ ਹੋ ਗਿਆ? ਓਏ, ਬਾਲ ਛੋਟੇ ਯਾਰ।
ਲੱਗਦਾ ਸਕੂਨ ਇਹ?
ਹਾਂ, ਲੱਗਦਾ ਤਾਂ ਬਹੁਤ ਸਕੂਨ ਹੈ, ਬਹੁਤ ਸਕੂਨ ਆਉਂਦਾ।
ਵਾਲੇ ਹੈ, ਕਾਲਜ ਵਾਲੇ ਹੈ, ਕੋਈ ਕੰਮਾਂ ਕਾਰ ਵਾਲਾ ਬੰਦਾ ਹੈ। ਬਸ ਇਹੀ ਜਿਹੜਾ ਘੰਟਾ ਸਾਡੇ ਨਾਲ ਹੁੰਦਾ ਨਾ, ਇਹੀ ਇਸੀ ਚ ਪੂਰੇ ਦਿਨ ਦਾ ਉਹ ਸਾਰੀ ਟੈਨਸ਼ਨ ਕੱਢ ਲਈਦੀ ਹੈ, ਹੋਰ ਕਿਆ ਬਸ।
ਬੰਦੇ ਦਾ ਸਟ੍ਰੈਸ ਹੁੰਦਾ ਨਾ ਇੱਕ।
ਹਾਂ, ਸਟ੍ਰੈਸ ਖਤਮ ਹੋ ਜਾਂਦਾ, ਹਾਂਜੀ।
ਤਾਂ ਫਿਰ ਵਧੀਆ ਲੱਗਿਆ ਮੋਹਾਲੀ 3B2?
ਹਾਂ ਹਾਂਜੀ, ਬਹੁਤ ਵਧੀਆ।
ਆਪਾਂ ਤਾਂ ਬਚਪਨ ਤੋਂ ਇੱਥੇ ਹੈ, ਬਚਪਨ ਤੋਂ ਇੱਥੇ ਦੇ ਆ।
ਸਕੂਲ ਵੀ ਇਹੀ ਹੈ। ਹਾਂ, ਜੈਮ ਪਬਲਿਕ ਸਕੂਲ 'ਚ ਪੜ੍ਹੇ ਹੋਏ ਆ ਤਾਂ।
ਬਈ ਇੱਕ ਗੱਲ ਕਰਨੀ ਚਾਹੁੰਦਾ ਆ। ਹਾਂਜੀ। ਮੈਂ ਨਾ ਘੁੰਮਦਾ ਫਿਰ ਰਿਹਾ ਸੀਗਾ, ਮੈਂ ਪੁੱਛਿਆ ਬਾਈ ਨੂੰ, ਮੈਂ 3B2 ਚ ਲੋਕ ਕਰਨ ਕੀ ਆਉਂਦੇ ਨੇ? ਪਹਿਲਾਂ ਤੁਸੀਂ ਦੱਸੋ।
ਕੁੜੀਆਂ ਵੇਖਣ ਆਉਂਦੇ ਆ, ਆਪਾਂ ਨਹੀਂ ਵੇਖਣ ਆਉਂਦੇ, ਕਿਉਂਕਿ ਆਪਾਂ ਦੇਖੋ ਯਾਰ ਛੜੇ ਮੁੰਡੇ ਆ, ਦੇਖੋ ਸੋਹਣੇ ਜੇ, ਆਪਾਂ ਤਾਂ ਨਹੀਂ ਦੇਖਣ ਆਉਂਦੇ ਉਹ। ਔਰ ਆ ਦੇਖਣ ਆਉਂਦੇ ਆ, ਜੀਰਕਪੁਰ ਵਾਲੇ ਆਉਂਦੇ ਆ, 17 ਸੈਕਟਰ, 20 ਸੈਕਟਰ, ਸਾਰਾ ਸੈਕਟਰ ਇੱਥੇ ਮਿਲ ਜਾਂਦਾ ਹੈ।
ਦੇਖਣ ਆਉਂਦੇ ਲੋਕ। ਤੁਸੀਂ ਸਾਰੀ ਬਾਇਓ ਡਾਟਾ ਕੱਢ ਕੇ ਬੈਠੇ ਹੋ, ਚੱਕਰ ਕੀ ਆ?
ਤਾਂ ਹੀ ਤਾਂ ਕਿਹਾ, ਬਚਪਨ ਤੋਂ ਰਹਿੰਦੇ ਆ।
ਤਾਂ ਦੇਖ ਲਓ, ਬਚਪਨ ਵਾਲਿਆਂ ਨੂੰ ਭਾਈ ਪੂਰਾ ਹਿਸਾਬ ਆ, ਕਿਹੜੇ ਕਿਹੜੇ ਲੋਕ ਇੱਥੇ ਘੁੰਮਣ ਆਉਂਦੇ ਆ, ਕਿਹੜੇ ਕਿਹੜੇ ਲੋਕ। ਲਫ਼ਜ਼ ਕਾਹਨੂੰ ਵਰਤਨੇ, ਛੱਡੋ ਪਰੇ ਯਾਰ।
ਤੁਸੀਂ ਵੀ ਆਓ, ਤੁਸੀਂ ਵੀ ਆਓ, ਇੰਜੋਏ ਕਰੋ, ਕੁੜੀਆਂ ਦੇਖੋ, ਘਰ ਜਾਓ।
ਅਸੀਂ ਦੇਖ ਘਰ ਜਾਓ। ਹੋਰ ਕੁਝ ਨਹੀਂ ਉਰੇ?
ਹੋਰ ਕੁਝ ਨਹੀਂ ਹੈ, ਹੋਰ ਕੁਝ ਨਹੀਂ ਹੈ। ਔਰ ਬਾਕੀ ਖਾਣਾ ਖੁਣਾ ਵਧੀਆ ਹੈ, ਖਾਣਾ ਖੁਣਾ ਵਧੀਆ ਹੈ। ਪਾਲ ਢਾਬਾ ਹੈ ਸਾਡੇ ਕੋਲ ਇੱਥੇ, ਵਧੀਆ ਹੈ, ਨਾਨ ਵੈਜ ਵਧੀਆ ਹੈ, ਬਸ ਹੋਰ ਕੁਝ ਨਹੀਂ।